ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਆ ਜੋ ਹਾਈਵੇ ਦੇ ਉੱਤੇ ਟੈਲੀਫੋਨ ਬੂਥ ਲੱਗੇ ਆ, ਜੋ ਲੋਕਾਂ ਦੀ ਹੈਲਪ ਵਾਸਤੇ ਆ ਕਿ ਜਿੱਥੇ ਐਮਰਜੈਂਸੀ ਕਾਲ ਕਰ ਸਕਦੇ ਹੋ, ਤਾਂ ਅਸੀਂ ਇਸ ਬੂਥ ਤੇ ਪਹੁੰਚੇ ਆ। ਔਰ ਇੱਥੋਂ ਦੱਸ ਦਈਏ ਕਿ ਅਸੀਂ ਜਦੋਂ ਜਲੰਧਰ ਤੋਂ ਚੰਡੀਗੜ੍ਹ ਲਈ ਨਿਕਲਦੇ ਆ ਤਾਂ ਫਿਰ ਥੋੜੀ ਗਾਹਾਂ ਜਾ ਕੇ ਇਹ ਬੂਥ ਲੱਗੇ ਮਿਲਦੇ ਆ ਨੈਸ਼ਨਲ ਹਾਈਵੇ ਦੇ ਉੱਪਰ। ਤੇ ਗੱਲਬਾਤ ਕਰਦੇ ਆ ਭਰਾ ਨਾਲ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਤੁਸੀਂ ਟਰਾਈ ਕਰਕੇ ਵੇਖਿਆ ਇਹ ਚਾਲੂ ਹੈ ਜਾਂ ਨਹੀਂ? ਜਿਵੇਂ ਸਾਨੂੰ ਕੰਪਲੇਂਟ ਮਿਲਦੀ ਆ ਤਾਂ ਅਸੀਂ ਇੱਥੇ ਪਹੁੰਚਦੇ ਆ ਕਿ ਇਹ ਬੰਦ ਹੈ ਜਾਂ ਚਾਲੂ ਹੈ ਜਾਂ ਕਿਵੇਂ ਚਾਲੂ ਕੀਤਾ ਜਾਂਦਾ।
ਭਾਜੀ, ਇਹ S O S box ਆ ਜੀ ਐਮਰਜੈਂਸੀ ਵਾਸਤੇ। ਇਹਦੇ ਉੱਪਰ ਲੱਗਾ ਹੋਇਆ ਲਾਲ ਬਟਨ ਆ, ਜੇ ਆਪਾਂ ਉਹਨੂੰ ਪ੍ਰੈਸ ਕਰਦੇ ਆ ਤੇ ਇਹਨਾਂ ਦੇ ਕੰਟਰੋਲ ਰੂਮ ਦੇ ਵਿੱਚ N H A ਦੇ ਵਿੱਚ ਚਲੀ ਜਾਂਦੀ ਆ ਕਾਲ, ਉਹ ਫਿਰ ਤੁਰੰਤ ਇੱਥੇ ਸਾਡੇ ਕੋਲ ਪਹੁੰਚਦੇ ਜੀ ਕਿਸੇ ਵੀ ਐਮਰਜੈਂਸੀ ਦੀ ਹਾਲਤ ਵਿੱਚ।
ਤੇ ਤੁਸੀਂ ਇਸ ਨੂੰ ਟਰਾਈ ਕਰਕੇ ਵੇਖਿਆ, ਤੁਹਾਨੂੰ ਕੋਈ ਰਿਸਪੌਂਸ ਆਇਆ, ਕੋਈ ਆਵਾਜ਼ ਆਈ ਹੈ?
ਸਾਨੂੰ ਪੰਦਰਾਂ ਮਿੰਟ ਹੋ ਗਏ ਆ ਜੀ, ਅਸੀਂ ਇਹਨੂੰ ਪ੍ਰੈਸ ਕੀਤਾ ਆ, ਐਕਟੀਵੇਟ ਕਰਕੇ ਦੇਖਿਆ, ਅਜੇ ਤੱਕ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਹੈ ਜੀ।
ਤੇ ਨੈਟਵਰਕ ਜਿਹੜੀ ਆ ਉਹਦੀ ਲਾਈਟ ਗ੍ਰੀਨ ਹੈ ਔਰ ਰੈੱਡ ਲਾਈਟ ਵੀ ਚੱਲ ਰਹੀ ਹੈ ਜਿੱਥੇ ਲਿਖਿਆ ਚਾਲੂ ਹੈ।
ਜੋ ਸ਼ੋਅ ਕਰ ਰਿਹਾ ਉਹ ਤਾਂ ਸ਼ੋਅ ਕਰ ਰਿਹਾ ਕਿ ਪ੍ਰੋਪਰ ਐਕਟੀਵੇਟ ਹੈ ਜੀ ਇਹ, ਬਟ ਇਹਦੇ ਅਜੇ ਤੱਕ ਸਾਨੂੰ ਕੋਈ ਰਿਸਪੌਂਸ ਆਇਆ ਨਹੀਂ, ਨਾ ਕਿਤੋਂ ਕਾਲ ਆਈ ਆ, ਨਾ ਸਾਡੇ ਕੋਲ ਕੋਈ ਐਮਰਜੈਂਸੀ ਗੱਡੀ ਆਈ ਆ। ਪਰ ਨੇੜੇ ਹੀ ਆ ਜੀ ਇੱਥੇ ਟੋਲ।
ਜੇ ਜੇ ਇਸ ਦੀਆਂ ਅਸੀਂ ਕੰਡੀਸ਼ਨਾਂ ਵੇਖਦੇ ਆ ਤਾਂ ਕਿਹਾ ਜਾਂਦਾ ਵਾ ਕਿ ਜੇ ਤੁਹਾਡਾ ਇਹ ਚਾਲੂ ਨਹੀਂ ਬੂਥ, ਕਈ ਵਾਰ ਕੀ ਕਿਹਾ ਜਾਂਦਾ, YouTube ਦੇ ਸਾਰੇ ਤੁਸੀਂ ਵੇਖ ਸਕਦੇ ਹੋ ਕਿ ਲਿਖਿਆ ਹੁੰਦਾ ਕਿ ਤੁਸੀਂ ਜੇ ਚਾਲੂ ਨਹੀਂ ਹੈ, ਖਰਾਬ ਹੈ, ਤਾਂ ਫਿਰ ਤੁਸੀਂ ਜੋ ਐਮਰਜੈਂਸੀ ਕਾਲ ਦੇ ਬੋਰਡ ਲੱਗੇ ਆ ਤੁਸੀਂ ਉਹ ਨੰਬਰ ਤੇ ਕਰ ਸਕਦੇ ਹੋ। ਜੇ ਕਿਸੇ ਕੋਲ ਫੋਨ ਹੀ ਨਾ ਹੋਵੇ, ਬਹੁਤ ਸਾਰੀ ਦੁਨੀਆ ਅੱਜ ਵੀ ਇਸ ਤਰ੍ਹਾਂ ਜੋ ਆਪਣੇ ਨਿੱਜੀ ਵਰਕਰ ਕਰਦੇ ਆ, ਕਈ ਵਾਰ ਵਰਕਰ ਨਿਕਲਦੇ ਆ, ਲੇਬਰ ਵਾਲੇ ਨਿਕਲਦੇ ਆ, ਉਹਨਾਂ ਦੇ ਕੋਲ ਕੋਈ ਇੱਥੇ ਹਾਦਸਾ ਵਾਪਰ ਜਾਂਦਾ ਜਾਂ ਫੋਨ ਨਹੀਂ ਹੈ, ਉਹ ਕਿੱਥੋਂ ਸੰਪਰਕ ਕਰਨਗੇ?
ਭਾਜੀ, ਪਹਿਲੀ ਗੱਲ ਤਾਂ ਇਹ ਕਿ ਲੋਕਾਂ ਨੂੰ ਇਸ ਬਾਕਸ ਬਾਰੇ ਪਤਾ ਹੀ ਨਹੀਂ ਆ। ਮੈਕਸਿਮਮ ਲੋਕ ਇਸ ਬਾਕਸ ਬਾਰੇ ਨਹੀਂ ਜਾਣਦੇ ਹੈਗੇ ਕਿ ਇਹ ਬਾਕਸ ਕਾਹਦੇ ਵਾਸਤੇ ਰੋਡ ਤੇ ਲਗਾਇਆ ਜਾਂਦਾ। ਇਹ ਐਮਰਜੈਂਸੀ ਸਹੂਲਤਾਂ ਲੈਣ ਵਾਸਤੇ ਹੈ ਜੀ। ਤੁਹਾਡਾ ਐਕਸੀਡੈਂਟ ਹੋ ਜਾਂਦਾ, ਪੈਟਰੋਲ ਖਤਮ ਹੋ ਜਾਂਦਾ, ਗੱਡੀ ਖਰਾਬ ਹੋ ਜਾਂਦੀ ਆ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਂਦੀ ਆ ਤੇ ਤੁਸੀਂ ਇੱਥੇ ਆ ਕੇ ਇਹਨੂੰ ਯੂਜ਼ ਕਰ ਸਕਦੇ ਹੋ ਜੀ ਐਮਰਜੈਂਸੀ ਬਾਕਸ ਨੂੰ।
ਤੇ ਮਕੈਨੀਕਲ ਤੱਕ ਦੀ ਸਹੂਲਤ ਇੱਥੋਂ ਮਿਲ ਸਕਦੀ ਹੈ, ਮਕੈਨਿਕ ਵੀ ਆਵੇਗਾ ਇੱਥੇ?
ਭਾਜੀ, ਮਿਲਦੀ ਤਾਂ ਹੈਗੀ ਆ, ਪਰ ਅਸੀਂ ਖੜੇ ਆ ਇੱਥੇ, ਅਜੇ ਤੱਕ ਤਾਂ ਸਾਨੂੰ ਕੋਈ ਮਿਲੀ ਨਹੀਂ ਜੀ।
ਤੇ ਪੰਦਰਾਂ ਮਿੰਟ ਦੇ ਕਰੀਬ ਹੋ ਗਿਆ ਤੁਹਾਨੂੰ?
ਲਗਭਗ ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ ਜੀ ਇੱਥੇ ਖੜੇ ਆ, ਇਹਨਾਂ ਨੂੰ ਅਸੀਂ ਪ੍ਰੈਸ ਕੀਤਾ ਹੋਇਆ, ਅਜੇ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਆ। ਮੈਨੂੰ ਲੱਗਦਾ ਕਿ ਅਸੀਂ ਬਿਲਕੁਲ ਟੋਲ ਦੇ ਲਾਗੇ ਆ, ਪਰ ਫਿਰ ਵੀ ਇਹਨੂੰ ਕੋਈ ਆ ਨਹੀਂ ਰਿਹਾ ਜੀ ਅਜੇ ਤੱਕ ਸਾਡੇ।
ਇੱਥੋਂ ਟੋਲ ਜਿਹੜਾ ਉਹ ਵੀ ਬਿਲਕੁਲ ਨਜ਼ਦੀਕ
ਨੇੜੇ ਆ ਜੀ ਸਾਡੇ। ਅਸੀਂ ਬਲਾ ਬਲਾਚੌਰ ਦੇ ਏਰੀਏ ਵਿੱਚ ਪਹੁੰਚ ਚੁੱਕੇ ਹਾਂ ਜੀ। ਬਲਾਚੌਰ ਦਾ ਟੋਲ ਟੈਕਸ ਇੱਥੇ ਬਿਲਕੁਲ ਨੇੜੇ ਹੈ ਜੀ।
ਦੱਸ ਦਈਏ ਕਿ ਜਦੋਂ ਅਸੀਂ ਜਲੰਧਰ ਤੋਂ ਚੰਡੀਗੜ੍ਹ ਨੂੰ ਆਉਂਦੇ ਆ ਤਾਂ ਬਲਾਚੌਰ ਆਉਂਦਾ ਤੇ ਬਲਾਚੌਰ ਦੇ ਨੇੜੇ ਜੋ ਟੋਲ ਟੈਕਸ ਹੈ ਉਸ ਤੋਂ ਪਹਿਲਾਂ ਇਹ ਜੋ ਬੂਥ ਸਾਨੂੰ ਲੱਗੇ ਮਿਲੇ ਆ, ਇਹ ਬੂਥ ਕਿੰਨਾ ਕੁ ਕੰਮ ਕਰਦੇ ਆ, ਇਹ ਸੱਚਾਈ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਆ ਔਰ ਇਹ ਤੁਹਾਨੂੰ ਦੱਸ ਰਹੇ ਆ ਕਿ ਹੁਣ ਵੇਖਦੇ ਆ ਕਿ ਕਦੋਂ ਤੱਕ ਸਾਨੂੰ ਰਿਸਪੌਂਸ ਮਿਲਦਾ। ਅਜੇ ਤੱਕ ਉਸ ਦੇ ਵਿੱਚੋਂ ਕੋਈ ਆਵਾਜ਼ ਨਹੀਂ ਆਈ।
ਜੋ ਸਪੀਕਰ ਹੈ ਉਸ ਦੀ ਕੋਈ ਸਾਊਂਡ ਸਾਨੂੰ ਸੁਣਾਈ ਨਹੀਂ ਦਿੱਤੀ। ਤਾਂ ਜਿਸ ਕਰਕੇ ਦੱਸ ਦਈਏ ਕਿ ਬਹੁਤ ਸਾਰੀਆਂ ਸੁਵਿਧਾਵਾਂ ਪਹਿਲਾਂ ਤੋਂ ਦਿੱਤੀਆਂ ਹੋਈਆਂ ਹਾਈਵੇ ਨੇ, ਲੇਕਿਨ ਜਾਂ ਅਸੀਂ ਯੂਜ਼ ਨਹੀਂ ਕਰਦੇ ਤਾਂ ਜਾਂ ਫਿਰ ਹਾਈਵੇ ਜਿਹੜਾ ਉਸ ਨੂੰ ਡਿਸਕਨੈਕਟ ਕਰ ਛੱਡਦਾ, ਬਾਅਦ ਵਿੱਚ ਉਸ ਵੱਲ ਧਿਆਨ ਨਹੀਂ ਦਿੰਦਾ। ਤਾਂ ਭਾਜੀ, ਕਿਵੇਂ ਵੇਖਦੇ ਹੋ, ਇਹ ਸਹੂਲਤਾਂ ਬਾਹਰਲੇ ਮੁਲਕਾਂ ਵਿੱਚ ਵੀ ਹੈਗੀਆਂ, ਤਾਂ ਉੱਥੇ ਤੇ ਕਈ ਵਾਰ ਸੁਣਿਆ ਕਿ ਚੱਲਦੀਆਂ ਇਹ ਸਹੂਲਤ?
ਭਾਜੀ, ਸਹੂਲਤਾਂ ਇੱਥੇ ਵੀ ਚੱਲਦੀਆਂ ਹੋਣਗੀਆਂ, ਪਰ ਇੱਥੇ ਕੀ ਹਾਲਾਤ ਆ, ਸਮਝ ਤੋਂ ਬਾਹਰ ਆ ਜੀ। ਵੈਸੇ ਇਹ ਕਹਿੰਦੇ ਆ ਕਿ ਇੱਕ ਜ਼ੀਰੋ ਤਿੰਨ ਤਿੰਨ ਤੇ ਕਾਲ ਕਰੋ, ਐਮਰਜੈਂਸੀ ਸੁਵਿਧਾਵਾਂ ਸਾਰੀਆਂ ਤੁਹਾਨੂੰ ਹਾਈਵੇ ਤੇ ਮਿਲਣਗੀਆਂ। ਭਾਜੀ, ਇਹ ਦੋਨੋਂ ਸਾਈਡ ਤੇ ਲੱਗੇ ਹੋਏ ਆ ਜੀ, ਰੋਡ ਦੇ ਬਿਲਕੁਲ ਸਾਹਮਣੇ ਸਾਹਮਣੇ ਆਪੋਜ਼ਿਟ ਸਾਈਡ ਤੇ ਲੱਗੇ ਹੋਏ ਆ, ਪਰ ਆਪਾਂ ਯੂਜ਼ ਕਰਕੇ ਦੇਖਿਆ ਜੀ, ਅਜੇ ਤੱਕ ਤਾਂ ਸਾਨੂੰ ਕੋਈ ਰਿਸਪੌਂਸ ਮਿਲਿਆ ਨਹੀਂ ਜੀ ਅੱਗੇ ਤੋਂ।
ਔਰ ਫਿਰ ਅਸੀਂ ਹਾਈਵੇ ਅਥਾਰਟੀ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਇਹੋ ਜਿਹੇ ਬੂਥ ਲਗਾਏ ਆ, ਜੇ ਲੋਕਾਂ ਨੂੰ ਸਹੂਲਤ ਦੇਣਾ ਚਾਹੁੰਦੇ ਹੋ, ਤਾਂ ਜ਼ਰੂਰ ਇਸ ਦੀ ਰਿਪੇਅਰ ਵੱਲ ਵੀ ਧਿਆਨ ਦਿਓ ਕਿ ਇਸ ਦੀਆਂ ਰਿਪੇਅਰਾਂ ਵੀ ਹੁੰਦੀਆਂ ਰਹਿਣ। ਔਰ ਫਿਲਹਾਲ ਦੱਸ ਦਈਏ ਕਿ ਅਸੀਂ ਜਲੰਧਰ ਤੋਂ ਚੰਡੀਗੜ੍ਹ ਦੇ ਰਸਤੇ ਤੇ ਖੜੇ ਆ ਔਰ ਇਸ ਵੇਲੇ ਬਲਾਚੌਰ ਦੇ ਕੋਲ ਹੈ। ਤਾਂ ਬਲਾਚੌਰ ਦੇ ਕੋਲ ਜਦੋਂ ਚੰਡੀਗੜ੍ਹ ਵਾਲੇ ਰੂਟ ਤੇ ਜਾਂਦੇ ਆ ਤਾਂ ਇਹੋ ਜਿਹੇ ਬੂਥ ਮਿਲਦੇ ਆ, ਲੇਕਿਨ ਫਿਲਹਾਲ ਇਹ ਬੂਥ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਾਂ ਜਦੋਂ ਅਸੀਂ ਚਲੇ ਜਾਵਾਂਗੇ ਫਿਰ ਇਸ ਦੇ ਵਿੱਚੋਂ ਆਵਾਜ਼ਾਂ ਆਉਣਗੀਆਂ, ਇਹ ਪਤਾ ਨਹੀਂ। ਲੇਕਿਨ ਫਿਲਹਾਲ ਇਹ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬਾਹਰਲੇ ਦੇਸ਼ਾਂ ਦੇ ਨਾਲ ਇਹ ਕੰਪੈਰੀਜ਼ਨ ਕਰਦੇ ਆ ਜਾਂ ਨਹੀਂ ਕਰਦੇ, ਸਿਸਟਮ ਪੂਰਾ ਸਾਡਾ ਉਹਦੇ ਨਾਲ ਮੈਚ ਕਰ ਰਿਹਾ ਜਾਂ ਨਹੀਂ, ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।